ਡਰ ਇਹ ਹੈ, ਜਿਵੇਂ ਆਪਾਂ ਵੀਡੀਓ ਵੇਖਦੇ ਹਾਂ ਹਨਾ, ਵੀਡੀਓ 'ਚ ਦੇਖਦੇ ਹਾਂ ਜਿਵੇਂ ਕਈ ਲੋਕ ਆਪਣੇ ਨੀਰਾਂ ਨੂੰ, ਪਸ਼ੂਆਂ ਨੂੰ ਨੀਰਾ ਪਾਉਣ ਵਾਸਤੇ ਬੱਚਿਆਂ ਨੂੰ ਚੱਕ ਲੈਂਦੇ ਆ, ਬੰਨ੍ਹ ਕੇ ਉਹਨਾਂ ਨੂੰ ਮਾਨਸਿਕ ਰੋਗੀ ਕਰਕੇ ਜਾਂ ਹੋਰ।
हम कुछ भी नहीं कहने के, इसे कुछ भी नहीं बोलने के, हम अपने पास ही रखेंगे, कहीं भी नहीं जाने देने के।
ਐਂ ਕਹਿੰਦੇ ਸਤਿ ਸ੍ਰੀ ਅਕਾਲ ਦੋਸਤੋ, ਪਹਿਲਾਂ ਤਾਂ ਇਹ ਵੀਡੀਓ ਨੂੰ ਬੜੀ ਗੌਰ ਨਾਲ ਸੁਣਿਓ ਤੇ ਦੇਖਿਓ। ਅੱਜ ਤਾਂ ਮੈਂ ਤੁਹਾਨੂੰ ਇਹ ਵੀ ਨਹੀਂ ਕਹਿ ਸਕਦਾ ਵੀ ਜਿਵੇਂ ਮੈਂ ਅੱਗੇ ਕਹਿੰਦਾ ਹੁੰਦਾ ਸੀ bhupindersinghchauhan ਜੱਸੀ ਪੌਵਾਲੀ, ਜੋ ਇਹ ਆਪਾਂ ਵੀਡੀਓ ਹੈ ਬੜੀ ਹੀ ਦੁੱਖ ਭਰੀ ਕਹਾਣੀ ਹੈ, ਬੜੀ ਹੀ। ਇਹਨਾਂ ਦਾ ਬੇਟਾ ਰੁਜਾਨ ਗੁੰਮ ਹੋ ਗਿਆ ਸੀ। ਭਲਾਂ ਦੀ ਉਹ ਮੇਰਾ ਬੱਚਾ ਨਹੀਂ, ਸਾਡਾ ਭਰਾ ਨਹੀਂ। ਤੇ ਇਹਨਾਂ ਨੇ ਜਦੋਂ ਮੈਨੂੰ ਦੱਸਿਆ ਤੇ ਮੈਨੂੰ ਬਹੁਤ ਦੁੱਖ ਹੋਇਆ। ਇਸ ਵਿਚਾਰੀ ਮਾਂ ਦੀਆਂ ਅੱਖਾਂ ਵਿੱਚੋਂ ਨੀਂਦ ਉੱਡ ਗਈ ਤੇ ਇਸ ਬਜ਼ੁਰਗ ਪਿਓ ਦਿਆਂ ਬੇਚੈਨ ਆ, ਬਹੁਤ ਜ਼ਿਆਦੇ ਭਾਵੁਕ ਹੈ ਵਿਚਾਰੇ। ਸਾਰੇ ਥਾਂ ਥਾਣੇ 'ਚ ਜਾ ਕੇ ਦੇਖ ਲਏ, ਬੱਚਾ ਕਿਵੇਂ ਗੁੰਮ ਹੋਇਆ, ਬੱਚਾ ਕਿਵੇਂ ਗੁੰਮ ਹੋਇਆ। ਬਾਈ ਇਹ ਰਿਹਾਨ, ਬਾਈ ਇਹਦਾ ਨਾਂ ਰੁਜਾਨ ਹੈ, ਇਹ ਉਹਨੂੰ ਬਠਿੰਡੇ ਛੱਡਣ ਗਿਆ ਸੀ ਤੇ ਸੰਗਰੂਰ ਮਦਰਸੇ 'ਚ ਪੜ੍ਹਦਾ ਸੀ ਬੱਚਾ ਵਿਚਾਰਾ। ਇਹ ਬੱਚਾ ਉੱਥੇ ਪੜ੍ਹਦਾ ਸੀ ਤੇ ਜਦੋਂ ਗਿਆ ਸੀ ਤੇ ਉਹ ਉੱਥੇ ਮੋਬਾਈਲ ਨਹੀਂ ਦਿੰਦੇ ਹਨਾ, ਮੋਬਾਈਲ ਨਹੀਂ ਦਿੰਦੇ। ਤੇ ਜਦੋਂ ਉੱਥੇ ਬੱਚਾ ਗਿਆ ਤੇ ਮਦਰਸੇ ਵਾਲਿਆਂ ਨੇ ਇਹਨੂੰ ਫੋਨ ਕਰਿਆ, ਇਹਨਾਂ ਨੇ ਫੋਨ ਕਰਿਆ ਬੱਚਾ ਪਹੁੰਚ ਗਿਆ, ਪਹੁੰਚਿਆ ਨਾ। ਜਦੋਂ ਇਹਨਾਂ ਨੇ ਪਤਾ ਲੱਗਾ ਤੇ ਇਹਨਾਂ ਦੇ ਹੋਸ਼ ਉੱਡ ਗਏ ਤੇ ਵਿਚਾਰਾ ਬੱਚਾ ਹੁਣ ਮਿਲਿਆ ਨਹੀਂ। ਇਹਨਾਂ ਨੇ ਦਰ ਦਰ ਦੀਆਂ ਠੋਕਰਾਂ ਕਰ ਲਿਆ, ਪੁਲਿਸ ਵਾਲੇ ਬਹੁਤ ਸਹਿਯੋਗ ਕਰੀ ਜਾਂਦੇ ਆ। ਡਰ ਇਹ ਹੈ, ਜਿਵੇਂ ਆਪਾਂ ਵੀਡੀਓ ਵੇਖਦੇ ਹਾਂ ਹਨਾ, ਵੀਡੀਓ 'ਚ ਦੇਖਦੇ ਹਾਂ ਜਿਵੇਂ ਕਈ ਲੋਕ ਆਪਣੇ ਨੀਰਾਂ ਨੂੰ, ਪਸ਼ੂਆਂ ਨੂੰ ਨੀਰਾ ਪਾਉਣ ਵਾਸਤੇ ਬੱਚਿਆਂ ਨੂੰ ਚੱਕ ਲੈਂਦੇ ਆ, ਬੰਨ੍ਹ ਕੇ ਉਹਨਾਂ ਨੂੰ ਮਾਨਸਿਕ ਰੋਗੀ ਕਰਕੇ ਜਾਂ ਹੋਰ ਕੋਈ ਕਿਸੇ ਕਿਸਮ ਦਾ ਕਿਸੇ 'ਚ ਲੈ ਨਾ ਗਏ ਹੋਣ। ਤੇ ਇਹ ਬੜੇ ਮਾਂ ਪਿਓ ਦੁਖੀ ਆ। ਤੁਹਾਨੂੰ ਪਹਿਲਾਂ ਵੀ ਦੱਸਿਆ, ਮਾਂ ਦੀਆਂ ਅੱਖਾਂ 'ਚੋਂ ਨੀਂਦ ਵਿਚਾਰੀ ਦੇ ਖਤਮ ਹੋ ਗਈ, ਰੋਂਦੀ ਆ, ਨਾਲੇ ਕੰਮਕਾਰ ਵੀ ਕਰਨਾ ਪੈਂਦਾ, ਦੁਕਾਨ ਤੇ ਕੰਮ ਮਸਾਂ ਹੀ ਕਰਦੇ ਆ। ਕਈ ਦਿਨ ਤਾਂ ਹੋ ਗਏ ਇਹਨਾਂ ਨੂੰ ਭਾਲਦੇ ਨੂੰ। ਅੱਜ ਦੀ ਦੁਕਾਨ ਤੇ ਆਇਆ, ਮੈਂ ਇਹਨਾਂ ਨੂੰ ਆਖਿਆ ਯਾਰ ਤੁਸੀਂ ਕੰਮ ਨਾ ਛੱਡੋ, ਕੰਮ ਕਰੋ। ਤੇ ਬਾਈ ਆਪਾਂ ਗੱਲ ਦੱਸੋ ਬਾਈ ਮੁੰਡੇ ਬਾਰੇ, ਆਹ ਮੁੰਡਾ ਆਪਣਾ ਜਾ ਕੇ ਦੱਸੋ, ਇਹ ਕਿੱਥੋਂ ਗੁੰਮ ਹੋਇਆ ਬਾਈ?
ये बस स्टैंड से गुम हुआ है जी, शाम 6:50 पे।
6:50 ਮਿੰਟ ਸੁਬਾਹ ਸੁਬਾਹ ਸ਼ਾਮ ਨੂੰ ਤੁਸੀਂ ਛੱਡ ਕੇ ਗਏ ਵਜੇ ਆ
50 मिनट शाम में। 3 बजे छੱਡ ਕੇ ਆਏ।
ਸ਼ਾਮ ਨੂੰ। ਹਾਂ, ਤੇ ਬਹੁਤ ਦੁੱਖ ਦੀ ਗੱਲ ਆ। ਜੇ ਕਿਸੇ ਨੇ ਇਹ ਵੀਡੀਓ ਦੇਖੋ, ਜਿਹੜੇ ਵੀ ਕੋਈ ਤੁਹਾਡੇ ਏਰੀਏ 'ਚ ਜਿਵੇਂ ਪਸ਼ੂਆਂ ਤੋਂ ਨੀਰਾ ਪਵਾਉਂਦੇ ਸੀ ਉਹੋ ਜਿਹੇ ਲੋਕਾਂ ਤੇ, ਜਾਂ ਜਿਹੜੀਆਂ ਸੰਸਥਾ ਹਨਾ ਵੀ ਇਹੋ ਜਿਹੇ ਮੁੰਡਿਆਂ ਨੂੰ ਵੀ ਬਹਾਲ ਭਾਲਦੀਆਂ ਹੈ, ਕਿਸੇ ਜਿਹੜੇ ਮੰਨ ਲਾ ਵੀ ਬੰਦੀ ਬਣਾਏ ਹੁੰਦੇ ਆ ਪਸ਼ੂਆਂ ਨੂੰ ਨੀਰਾ ਪਾਉਣ ਵਾਸਤੇ ਜਾਂ ਹੋਰ, ਉਹਨਾਂ ਨੂੰ ਵੀ ਅਪੀਲ ਹੈ ਪੰਜਾਬ ਦੀ ਪੁਲਿਸ ਤਾਂ ਲੱਗੀ ਪਈ ਹੈ ਹਨਾ ਸਾਰਿਆਂ ਨੂੰ, ਹਰਿਆਣੇ ਰਾਜਸਥਾਨ 'ਚ। ਜੇ ਕਿਸੇ ਨੇ ਇਹ ਮੁੰਡਾ ਦੀ ਫੋਟੋ ਦੇਖ ਲਓ, ਇਹਨੂੰ ਆਪਣੇ ਨੂੰ ਜੇ ਕਿਤੇ ਮਿਲਦਾ ਤਾਂ ਫੋਨ ਨੰਬਰ ਤੇ ਕੰਟੈਕਟ ਕਰੋ। ਇਹ ਮਾਂ ਦੀਆਂ ਅੱਖਾਂ 'ਚ ਦੇਖੋ, ਮੈਨੂੰ ਤਾਂ ਤਰਸ ਆ ਜਾਂਦਾ, ਮੈਨੂੰ ਰੋਣ ਨਿਕਲ ਜਾਂਦਾ। ਭਲਾ ਨਹੀਂ ਮੇਰਾ ਆਪਣਾ ਭਰਾ ਨਹੀਂ ਉਹ, ਮੇਰਾ ਆਪਣਾ ਪੁੱਤ ਨਹੀਂ, ਪਰ ਉਹ ਬੱਚੇ ਦੇ ਜਦੋਂ ਮੈਂ ਇਹਨਾਂ ਦੀ ਬੇਕਰੀ ਤੇ ਆਉਂਦਾ ਮਠਿਆਈ ਲੈਣ ਆਪਣੀ ਬੇਟੀ ਨਾਲ ਆਉਂਦਾ, ਤਾਂ ਉਹ ਬੱਚੇ ਨੇ ਅੰਕਲ ਅੰਕਲ ਜੀ ਕਰਨਾ। ਮੈਨੂੰ ਬਹੁਤ ਜਿੱਦੇ ਮੈਨੂੰ ਪਤਾ ਲੱਗਿਆ ਮੇਰੇ ਕੋਲੇ ਪੰਪ ਤੇ ਗਏ ਵੀ ਪੋਸਟ ਪਾਉਣੀ ਸੀ ਉਹਨਾਂ ਦੀ, ਤਾਂ ਮੈਂ ਬਹੁਤ ਭਾਵੁਕ ਹੋਇਆ। ਭਰਾਵੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਬੱਚੇ ਰੁਝਾਨ ਬਾਰੇ ਜੇ ਕੋਈ ਪਤਾ ਲੱਗਦਾ ਤਾਂ ਜ਼ਰੂਰ ਜਾਣਕਾਰੀ ਦਿਓ ਤੇ ਧਿਆਨ ਰੱਖੋ। ਮੰਨ ਲਾ ਵੀ ਜੇ ਤੁਹਾਨੂੰ ਕੋਈ ਬੱਚਾ ਕਿਸੇ ਦੇ ਸ਼ੱਕੀ ਲੱਗਦਾ ਘਰੇ ਜਾਂ ਕੋਈ ਸ਼ੱਕ ਹੈ ਤਾਂ ਦੱਸਿਓ। ਤੇ ਮਾਂ ਦੀਆਂ ਅੱਖਾਂ ਦੇਖ ਲਓ ਨਾ। ਮਾਂ, ਤੁਸੀਂ ਵੀ ਦੱਸੋ, ਆਪਣੇ ਪੁੱਤ ਦੀ ਅਪੀਲ ਕਰੋ ਲੋਕਾਂ ਨੂੰ। ਆ ਜਮਾ ਨਾਲ ਨੇੜੇ ਲਾ ਲਾ।
मेरा बेटा मुझे मिल जाएगा, बस सब कुछ मिलेगा।
ਉੱਚੀ ਬੋਲੋ। ਬਸ ਰੋ ਨਾ ਤੁਸੀਂ ਭੈਣੇ, ਰੋ ਨਾ, ਬੱਚਾ ਮਿਲੂਗਾ, ਲੋਕ ਬਹੁਤ ਮਦਦ ਕਰਨਗੇ ਤੁਹਾਡੀ, ਬੱਚਾ ਜ਼ਰੂਰ ਮਿਲੂਗਾ ਤੁਹਾਡਾ। ਤੇ ਬਾਈ ਰਜਾਨ ਦਾ ਬੱਚਾ ਤੇ ਰਹਾਣਾ ਬੇਟੇ ਦਾ ਨਾਂ, ਸਿਰਫ ਵਿਚਾਰਾ ਬਹੁਤ ਮਾਸੂਮ। ਇਹ ਹੈ ਤਾਂ ਵਿਚਾਰੇ ਯੂਪੀ ਦੇ ਆ ਨਾ, ਇਹ ਯੂਪੀ ਦੇ ਆ ਤੇ ਇੱਥੇ ਆ ਕੇ ਇਹ ਸਾਡੇ 3-4 ਸਾਲ ਇੱਥੇ ਆਪਣੇ ਬੇਕਰੀ ਲੱਗੀ ਤੇ ਆਪਾਂ ਸਰਪੰਚ ਸੀ, ਵਿਚਾਰੇ ਬਹੁਤ ਇੱਜ਼ਤ ਕਰਦੇ ਆ ਆਪਣੀ। ਚਲੋ ਇੱਜ਼ਤ ਤਾਂ ਇਹ ਸਾਰਿਆਂ ਦੀ ਕਰਦੇ ਆ ਨਾ। ਤੇ ਬਹੁਤ ਦੁੱਖ ਦੀ ਗੱਲ ਆ ਭਰਾਵੋ, ਇਹ ਮਾਂ ਪਿਓ ਦੀਆਂ ਨੀਂਦ, ਮਾਂ ਨੂੰ ਨੀਂਦ ਨਹੀਂ ਆਉਂਦੀ ਵਿਚਾਰੇ ਨੂੰ, ਪਿਓ ਬੇਚੈਨ ਆ, ਕੋਈ ਐਡਾ ਪੈਸੇ ਦਾ ਹੈ ਨਹੀਂ ਜੋ ਇਹਨਾਂ ਦੇ ਭਾਈਚਾਰੇ ਦੇ ਆ ਜਾਂ ਉਹ ਵਿਚਾਰੇ ਆਪਦੀਆਂ ਦੁਕਾਨਾਂ ਉਹਨਾਂ ਦੀਆਂ ਕੰਮ ਛੱਡ ਕੇ ਉਹ ਨਾਲ ਗਏ। 27 ਤਰੀਕ ਤੋਂ ਹੁਣ 4 ਤਰੀਕ ਤੱਕ ਦੇ ਆਪ ਇਹਨਾਂ ਨੇ ਭਾਲਿਆ, ਪਰ ਹੱਕ ਥੱਕ ਥੱਕ ਹਾਰ ਗਏ। ਤੇ ਆਹ ਹੁਣ ਤੁਸੀਂ ਜ਼ਰੂਰ ਦੇਖੋ, ਬੱਚਾ ਜਿੱਥੇ ਵੀ ਰੁਝਾਨ ਮਿਲਦਾ ਦੇਖਦੇ ਹੋ ਤੁਸੀਂ ਇਹ ਬੱਚੇ ਨੂੰ, ਤੇ ਇਹਨਾਂ ਨੂੰ ਇਹਨਾਂ ਦਾ ਬੱਚੇ ਬਾਰੇ ਜਾਣਕਾਰੀ ਦਿਓ। ਆਪਣਾ ਕੋਈ ਨੰਬਰ ਹੈ? ਆਹ ਇਹ ਨੰਬਰ ਆ ਇਹਦਾ ਉੱਤੇ ਆਪਣਾ ਲਿਖਿਆ ਵਾ 98762 ਰਜਾਨ, ਰਜਾਨ ਬਾਈ 98762 71986 ਤੇ 98776 43 43 57 6, 98762 71 71986, 98776 43576, ਇਹ ਨੰਬਰ ਆ।
हाँ जी। 986।
बेटा मेरा जिधर भी होगा बस आप आ जाओ।
ਉੱਚੀ ਬੋਲੋ, ਉੱਚੀ ਬੋਲੋ।
हम कुछ भी नहीं कहने के, इसे कुछ भी नहीं बोलने के, हम अपने पास ही रखेंगे, कहीं भी नहीं जाने देने के।
ਐਂ ਕਹਿੰਦੇ ਠੀਕ ਹੈ ਜੀ। ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਮੈਂ ਇਸ ਕੈਪਸ਼ਨ 'ਚ ਵੀ ਸਾਰਾ ਨੰਬਰ ਲਿਖੂੰਗਾ ਇਹਨਾਂ ਦਾ, ਤੇ ਇੱਕ ਪਰਦੇਸੀ ਬੰਦੇ ਆ, ਬੇਕਰੀ ਦੀ ਦੁਕਾਨ ਕਰ ਰਹੇ ਆ, ਹੁਣ ਵਿਚਾਰੇ ਕੰਮ ਕਰਨਗੇ ਬੱਚੇ ਨੂੰ ਭਾਲਣ। ਤੇ ਜਰੂਰ ਮੇਰੇ ਭਰਾ ਮਦਦ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡੇ ਵੀਡੀਓ ਸ਼ੇਅਰ ਕਰਨ ਨਾਲ ਹੀ ਇਸ ਪਰਿਵਾਰ ਦੀ ਮਦਦ ਹੋ ਸਕਦੀ ਆ। ਆਪਾਂ ਵੈਸੇ ਵੀਡੀਓ ਰੋਜ਼ ਹੀ ਪਾਈ ਜਾਂਦੇ ਹਾਂ, ਮੈਂ ਪਾਉਣਾ, ਮੈਂ ਕਦੇ ਤੁਹਾਨੂੰ ਪਹਿਲਾਂ ਨਹੀਂ ਕਦੇ ਆਖਿਆ ਵੀ ਸ਼ੇਅਰ ਕਰ ਦਿਓ, ਹਨਾ, ਵੀ ਤੁਹਾਨੂੰ ਪਤਾ ਆਪਾਂ ਇਹੋ ਜਿਹੀ ਪਾਤੀ ਜਾਂ ਔਰਤ ਪਾਤੀ, ਆਪਾਂ ਕੋਈ ਯੂਟਿਊਬਰ ਨੇ ਜਾਂ ਹੋਰ ਨੇ, ਹਨਾ। ਤੇ ਮੇਰੀ ਤਾਂ ਇਹਨਾਂ ਨਾਲ ਦਿਲ ਤੋਂ ਸਾਂਝ ਜੁੜੀ ਹੋਈ ਹੈ ਤੇ ਮੇਰਾ ਵੀ ਧੰਨ।